ਸਾਰੇ ਹੀ ਪੱਤਰਕਾਰ ਬੰਧੂ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਲੁਧਿਆਣੇ ਨਾਲ ਸੰਬੰਧਿਤ ਸਾਰੇ ਹੀ ਡੈਮੋਕ੍ਰੈਟਿਕ ਸਿਸਟਮ ਦਾ ਚੌਥਾ ਸਤੰਭ, ਜਿਸ ਨੂੰ ਪੱਤਰਕਾਰਤਾ ਕਹਿੰਦੇ ਆ, ਸਾਰੇ ਪੱਤਰਕਾਰ ਬੰਧੂ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਮੈਂ ਇੱਕ ਬੇਨਤੀ ਜਿਹੜੀ ਆ ਉਹ ਕੱਲ੍ਹ ਤੁਹਾਨੂੰ ਕੀਤੀ ਸੀ ਕਿ ਅੱਜ 1 ਵਜੇ ਤੁਹਾਡੇ ਸਾਰਿਆਂ ਨਾਲ ਕੁਝ ਗੱਲਾਂ ਜਿਹੜੀਆਂ ਵਾ ਉਹ ਸਾਂਝੀਆਂ ਕਰਨੀਆਂ ਸੀਗੀਆਂ। ਤੋ ਮੈਂ ਸਭ ਤੋਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਮੈਨੂੰ ਪਤਾ ਤੁਹਾਡਾ ਵੀ ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਆ, ਲੇਕਿਨ ਫਿਰ ਵੀ ਕਿਉਂਕਿ ਤੁਹਾਡੇ ਨਾਲ ਮੇਰਾ ਇੱਕ ਤਰ੍ਹਾਂ ਦਾ ਇਹਨਾਂ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਜਿਹੜਾ ਪਿਆਰ ਆ ਉਹ ਸਾਰਿਆਂ ਨਾਲ ਮੇਰਾ ਹੈ, ਔਰ ਇਸੇ ਪਿਆਰ ਦੇ ਬੱਝੇ ਹੋਏ ਜਿਹੜੇ ਆ ਉਹ ਅੱਜ ਤੁਸੀਂ ਇੱਥੇ ਆਏ ਹੋ, ਤਾਂ ਮੈਂ ਤੁਹਾਡਾ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਹਾਂ। ਦੂਸਰਾ, ਅੱਜ ਦੀ ਇਹ ਵਿਸ਼ੇਸ਼ ਪੱਤਰਕਾਰਤਾ ਜਿਹੜੀ ਆ, ਪ੍ਰੈਸ ਮਿਲਣੀ ਜਿਸ ਨੂੰ ਆਪਾਂ ਕਹਿੰਦੇ ਹਾਂ, ਫਸਟ ਆਫ ਆਲ ਕਿ ਮਾਣਯੋਗ ਸਾਡੇ ਦੇਸ਼ ਦੇ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੇ ਅੰਦਰ ਇੱਕ ਐਜੂਕੇਸ਼ਨ ਪਾਲਿਸੀ ਜਿਹੜੀ ਆ ਉਹਦੇ 'ਚ ਬੜੀ ਵੱਡੀ ਕ੍ਰਾਂਤੀ ਲਿਆਂਦੀ ਆ, ਅਤੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਸਾਹਿਬ ਅਤੇ ਪੰਜਾਬ ਦੇ ਸਾਰੇ ਹੀ ਫਿਰਕਿਆਂ ਦੇ ਹਰਮਨ ਪਿਆਰੇ, ਪੰਜਾਬ ਦੇ ਦਿਲਾਂ ਦੀ ਧੜਕਣ ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਔਰ ਉਹਨਾਂ ਦੇ ਨਾਲ ਪੰਜਾਬ ਦੇ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਤੇ ਕੈਬਨਿਟ ਮਿਨਿਸਟਰ ਸ਼੍ਰੀ ਅਮਨ ਅਰੋੜਾ ਜੀ, ਔਰ ਵਿਸ਼ੇਸ਼ ਤੌਰ ਤੇ ਜਿਨ੍ਹਾਂ ਨੂੰ ਪਿਛਲੇ ਦਿਨੀਂ ਵੈਸਟ ਦੇ ਵਿੱਚੋਂ ਲਗਭਗ 10,637 ਵੋਟਾਂ ਨੇ ਵਿਜੇ ਬਣਾ ਕੇ ਵਿਧਾਨ ਸਭਾ 'ਚ ਭੇਜਿਆ, ਪੰਜਾਬ ਸਰਕਾਰ ਨੇ ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ, ਲੁਧਿਆਣੇ ਦਾ ਮਾਣ ਵਧਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ, ਸਾਰੇ ਹੀ ਸਤਿਕਾਰਯੋਗ ਐਮਐਲਏ ਸਾਹਿਬਾਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਉਹਨਾਂ ਨੇ ਪੰਜਾਬ ਦੀ ਸਭ ਤੋਂ ਵੱਧ ਪਾਪੂਲੇਸ਼ਨ, ਜਿਸ ਨੂੰ ਆਪਾਂ ਦਲਿਤ ਸਮਾਜ ਦੀ ਕਹਿੰਦੇ ਆ, ਲਗਭਗ 1 ਕਰੋੜ 40 ਲੱਖ ਲੋਕਾਂ ਦੀ ਪ੍ਰਤੀਨਿਧਤਾ ਜਿਹੜੀ ਆ, ਉਹ ਕਰਵਾਉਣ ਵਾਸਤੇ ਦਲਿਤ ਵਿਕਾਸ ਬੋਰਡ ਦਾ ਚੇਅਰਮੈਨ ਜਿਹੜਾ ਵਾ, ਉਹ ਮੈਨੂੰ ਬਣਾਇਆ ਵਾ। ਤਾਂ ਮੈਂ ਸਾਰੀ ਦੀ ਸਾਰੀ ਹਾਈ ਕਮਾਂਡ ਦਾ ਜਿਹੜਾ ਵਾ, ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਮੈਂ ਇਹ ਵੀ ਕਹਿਣਾ ਚਾਹਨਾ ਵਾਂ ਕਿ ਜਿਹੜਾ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੇ ਮੇਰੇ ਤੇ ਯਕੀਨ ਕੀਤਾ ਵਾ, ਪਾਰਟੀ ਨੇ ਆਸ਼ੀਰਵਾਦ ਦਿੱਤਾ ਵਾ ਔਰ ਮੈਨੂੰ ਪੰਜਾਬ ਦਾ ਦਲਿਤ ਵਿਕਾਸ ਬੋਰਡ ਦਾ ਜਿਹੜਾ ਚੇਅਰਮੈਨ ਬਣਾਇਆ ਵਾ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਵਾਂ, ਉੱਥੇ ਮੈਂ ਨਾਲ ਦੀ ਨਾਲ ਇਹ ਵੀ ਉਹਨਾਂ ਨੂੰ ਯਕੀਨ ਦਿਵਾਉਣਾ ਵਾਂ ਕਿ 2027 ਦੇ ਜਿਹੜੇ ਇਲੈਕਸ਼ਨ ਆਉਣ ਜਾ ਰਹੇ ਨੇ, ਉਹਦੇ 'ਚ ਆਮ ਆਦਮੀ ਪਾਰਟੀ ਅਤੇ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ 2027 'ਚ ਦੁਬਾਰਾ ਫਿਰ ਵਿਜੇ ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਵਾ, ਉਹਨੂੰ ਬਣਾਉਣ ਦਾ ਕੰਮ ਕਰਾਂਗਾ। ਔਰ ਵਿਸ਼ੇਸ਼ ਤੌਰ ਤੇ ਮੈਂ ਜਿਹੜੀ ਦਲਿਤ ਸਮਾਜ ਦੀਆਂ ਸਮੱਸਿਆਵਾਂ ਦੀ ਗੱਲ ਵਾ, ਮੇਰਾ ਜੀਵਨ ਜਿਹੜਾ ਵਾ, ਲਗਭਗ 45 ਸਾਲ ਜਿਹੜੇ ਨੇ, ਉਹ ਮੈਂ ਆਪਣੇ ਜੀਵਨ ਦੇ ਅੰਦਰ ਦਲਿਤ ਸਮਾਜ ਦੇ ਉਥਾਨ ਲਈ ਲਾਏ ਆ। ਚਾਹੇ ਉਹਨਾਂ ਦੀਆਂ ਧਾਰਮਿਕ ਮੰਗਾਂ ਵਾ, ਚਾਹੇ ਉਹ ਸਮਾਜਿਕ ਮੰਗਾਂ ਵਾ, ਚਾਹੇ ਉਹ ਐਜੂਕੇਸ਼ਨ ਨਾਲ ਸੰਬੰਧਿਤ ਪ੍ਰੋਬਲਮਸ ਨੇ, ਚਾਹੇ ਉਹ ਆਰਥਿਕ ਹਾਲਤ ਆ, ਚਾਹੇ ਉਹ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੇ, ਬਹੁਤ ਸਾਰੇ ਇਸ਼ੂਜ਼ ਨੇ। ਉਹਨਾਂ ਸਾਰੇ ਇਸ਼ੂਆਂ ਦੇ ਹਮੇਸ਼ਾ ਹੀ ਮੈਂ, ਤੁਹਾਨੂੰ ਵੀ ਇਸ ਗੱਲ ਦਾ ਪਤਾ ਹੋਊਗਾ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਹੋਊਗਾ ਕਿ ਹਮੇਸ਼ਾ ਹੀ ਮੈਂ ਤਤਪਰ ਰਿਹਾ ਵਾਂ ਕਿ ਦਲਿਤ ਸਮਾਜ ਦਾ ਜਿਹੜਾ ਕਿਸੇ ਵੀ ਐਂਗਲ ਤੋਂ ਮਾਨ ਸਨਮਾਨ 'ਚ ਕਿਹੜੀ ਕਮੀ ਆ, ਉਹ ਮੇਰੇ ਹੁੰਦੇ ਨਾ ਰਵੇ। ਇਸ ਵਾਸਤੇ ਮੈਂ ਹਮੇਸ਼ਾ ਉਹਨਾਂ ਦੇ ਮਾਨ ਸਨਮਾਨ ਦੀ ਜਿਹੜੀ ਲੜਾਈ ਆ, ਉਹ ਲੜਦਾ ਰਿਹਾ ਵਾਂ। ਹੁਣ ਵੀ ਮੈਂ ਬਹੁਤ ਜਲਦ ਜਿਹੜਾ ਵਾ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਇਹ ਦੱਸਣਾ ਚਾਹਨਾ ਕਿ ਬੜੀ ਜਲਦੀ ਮੈਂ ਪੰਜਾਬ ਦਾ ਜਿਹੜਾ ਟੂਰ ਆ, ਉਹ ਕਰਨ ਜਾ ਰਿਹਾ ਵਾਂ, ਕਿਉਂਕਿ ਤੁਸੀਂ ਇੱਕ ਮੇਰੀ ਆਵਾਜ਼ ਆ, ਸਾਡੀ ਆਵਾਜ਼ ਆ। ਤੁਹਾਡੇ ਮਾਧਿਅਮ ਤੋਂ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਮੇਰਾ ਮੈਸੇਜ ਜਿਹੜਾ ਕਨਵੇ ਹੋਣਾ ਵਾ ਕਿ ਮੈਂ ਬੜੀ ਜਲਦੀ ਪੰਜਾਬ ਦਾ ਟੂਰ ਜਿਹੜਾ ਵਾ, ਉਹ ਲਾਣ ਜਾਣਾ ਆ। ਹਰ ਪਿੰਡ 'ਚ ਜਾਊਂਗਾ, ਹਰ ਸ਼ਹਿਰ 'ਚ ਜਾਊਂਗਾ, ਹਰ ਉਸ ਗਰੀਬ ਦੇ ਘਰ ਜਾਊਂਗਾ ਜਿਹਨੂੰ ਲੱਗਦਾ ਮੇਰੀ ਲੋੜ ਆ। ਮੈਂ ਕੋਸ਼ਿਸ਼ ਕਰਾਂਗਾ ਕਿ ਇਹਨਾਂ 18 ਮਹੀਨਿਆਂ ਦੇ ਅੰਦਰ ਦਲਿਤ ਸਮਾਜ ਜਿਹੜਾ ਵਾ, ਉਹ ਆਪਣੇ ਆਪ ਨੂੰ ਇੱਕ ਪ੍ਰਾਊਡ ਫੀਲ ਕਰੇ ਕਿ ਜਦ ਦੇ ਵਿਜੇ ਦਾਨਵ ਜੀ ਦਲਿਤ ਵਿਕਾਸ ਬੋਰਡ ਦੇ ਚੇਅਰਮੈਨ ਬਣੇ ਨੇ, ਹਰ ਤਰ੍ਹਾਂ ਦਾ ਉਹਨਾਂ ਨੂੰ ਸਕੂਨ ਜਿਹੜਾ ਵਾ ਉਹ ਪ੍ਰਾਪਤ ਹੋਇਆ ਵਾ। ਤੇ ਇਸ ਆਸ ਦੇ ਨਾਲ ਕਿ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਮੈਂ ਸਾਰੇ ਹੀ ਪੱਤਰਕਾਰ ਬੰਧੂ ਸਾਹਿਬਾਨ ਦਾ ਜਿੱਥੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਉੱਥੇ ਦੁਬਾਰਾ ਫਿਰ ਮੌਜੂਦਾ ਸਰਕਾਰ ਜਿਹੜੀ ਆ, ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮਨੀਸ਼ ਸਿਸੋਦੀਆ ਸਾਹਿਬ, ਕੇਜਰੀਵਾਲ ਸਾਹਿਬ, ਅਮਨ ਅਰੋੜਾ ਜੀ, ਸੰਜੀਵ ਅਰੋੜਾ ਜੀ, ਤਮਾਮ ਸਾਰੀ ਸਰਕਾਰ, ਤਮਾਮ ਸਾਰੀ ਪਾਰਟੀ ਜਿਹੜੀ ਆ, ਉਹਨਾਂ ਦਾ ਬਹੁਤ ਬਹੁਤ ਜਿੱਥੇ ਧੰਨਵਾਦ ਕਰਦਾ, ਉੱਥੇ ਨਾਲ ਦੀ ਨਾਲ ਵੰਸ ਅਗੇਨ ਦੁਬਾਰਾ ਫਿਰ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵਾ ਕਿ ਜਿਹੜੀਆਂ ਇਲੈਕਸ਼ਨ 2027 ਨੂੰ ਆਉਣ ਜਾ ਰਹੀਆਂ ਵਾ, ਉਹਦੇ 'ਚ ਦੁਬਾਰਾ ਪਾਰਟੀ ਨੂੰ ਜਿਤਾਉਣ ਦਾ ਕੰਮ ਕਰਾਂਗਾ ਅਤੇ ਪੰਜਾਬ ਦੀ ਬਾਗਡੋਰ ਜਿਹੜੀ ਆ ਬਤੌਰ ਮੁੱਖ ਮੰਤਰੀ ਮਾਨ ਸਾਹਿਬ ਨੂੰ ਦਿਵਾਉਣ ਦਾ ਕੰਮ ਕਰਾਂਗਾ।
ਦਾਨਵ ਸਾਹਿਬ, ਜਿਵੇਂ ਹੁਣ ਦਲਿਤਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਵੀ ਚੱਕੇਗੇ? ਬਹੁਤ ਸਮੱਸਿਆਵਾਂ ਹੈਗੀਆਂ ਜਿਹੜੀਆਂ ਸਰਕਾਰ ਤੱਕ ਪਹੁੰਚਦੀ ਨਹੀਂ ਹੈਗੀਆਂ ਕਈ ਵਾਰ, ਨਾ ਉਹ ਸਰਕਾਰ ਤੱਕ ਪਹੁੰਚ ਕਰ ਸਕਦੇ ਨੇ। ਹੁਣ ਤੁਹਾਨੂੰ ਜਿਹੜਾ ਚੇਅਰਮੈਨ ਲਾਇਆ, ਤੁਸੀਂ ਉਹਨਾਂ ਤੱਕ ਵੀ ਪਹੁੰਚ ਕਰੇਂਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਮੈਂ ਬਹੁਤ ਅੱਛਾ ਤੁਹਾਡਾ ਸਵਾਲ ਆ, ਮੈਂ thank you ਕਰਦਾ ਤੁਹਾਡਾ। ਮੈਨੂੰ ਪਤਾ ਕਿਉਂਕਿ ਮੈਂ ਪਿਛਲੇ ਲੰਬੇ ਸਮੇਂ ਤੋਂ 45 ਸਾਲ ਤੋਂ ਸਮਾਜ ਦੇ ਵਿੱਚ ਵਿਚਰਿਆ, ਸਮਾਜ ਦੇ ਹਰ ਸੈਕਟਰ ਨਾਲ ਕੰਮ ਕਰਕੇ ਦੇਖਿਆ ਵਾ। ਜਿੱਥੇ ਵੀ ਉਹਨਾਂ ਦੇ ਸਵਾਲ ਹੋਣਗੇ, ਉਹਨਾਂ ਦੀਆਂ ਸਮੱਸਿਆਵਾਂ ਹੋਣਗੀਆਂ, ਪਹਿਲ ਦੇ ਆਧਾਰ ਤੇ ਤਾਂ ਮੈਂ ਖੁਦ ਜਾਵਾਂਗਾ ਔਰ ਜੇ ਮੈਨੂੰ ਲੱਗੂਗਾ ਇਸ ਨੂੰ ਪੰਜਾਬ ਸਰਕਾਰ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ, ਮਾਨਯੋਗ ਸੀਐਮ ਸਾਹਿਬ ਦੇ ਨੋਟਿਸ 'ਚ ਲਿਆਉਣ ਦੀ ਲੋੜ ਆ, ਤਾਂ ਪੂਰੀ ਦੀ ਪੂਰੀ ਉਹਨਾਂ ਦੀ ਸਮੱਸਿਆ ਸੁਣ ਕੇ ਉਹਨਾਂ ਨੂੰ ਨਾਲ ਲੈ ਕੇ ਸੀਐਮ ਸਾਹਿਬ ਨਾਲ ਮੀਟਿੰਗ ਕਰਕੇ ਉਹਦਾ ਨਿਵਾਰਨ ਜਿਹੜਾ ਵਾ ਉਹਨੂੰ ਪੂਰੀ ਤਰ੍ਹਾਂ ਕਰਾਉਣ ਦਾ ਯਤਨ ਕਰਾਂਗਾ।
ਦਾਨਵ ਸਾਹਿਬ, ਤੁਹਾਡੀ ਸਰਕਾਰ ਨੇ ਕਿਹਾ ਸੀ ਅਸੀਂ ਉਪ ਮੁੱਖ ਮੰਤਰੀ ਦਲਿਤ ਬਣਾਵਾਂਗੇ। ਅੱਜ ਸਿਰਫ 18 ਮਹੀਨੇ ਰਹਿ ਚੁੱਕੇ ਨੇ। ਤੁਹਾਨੂੰ ਲੱਗਦਾ ਕਿ ਹੁਣ ਆਪਾਂ ਇਸ ਚੀਜ਼ ਨੂੰ ਆਵਾਜ਼ ਅਗਰ ਤੁਹਾਨੂੰ ਚੇਅਰਮੈਨ ਹੀ ਦਿੱਤੀ ਹੈ ਤੇ ਇਸ ਚੀਜ਼ ਨੂੰ ਤੁਸੀਂ ਉੱਤੇ ਕੁਐਸਚਨ ਪੁੱਟ ਕਰੋਗੇ?
ਦੇਖੋ, ਇਹ ਮਾਮਲਾ ਜਿਹੜਾ ਮੇਰੇ ਨਾਲ ਸੰਬੰਧਿਤ ਨਹੀਂ ਆ ਔਰ ਮੈਂ ਸੋਚ ਰੱਖਦਾ ਵਾਂ ਕਿ ਇਹ ਫੈਸਲਾ ਜਿਹੜਾ ਵਾ ਕੋਈ, ਕਿਉਂਕਿ ਹਾਈ ਕਮਾਂਡ ਦਾ ਕੰਮ ਵਾ, ਇਹ ਫੈਸਲਾ ਜਿਹੜਾ ਵਾ ਮਾਨਯੋਗ ਸਾਡੇ ਕੇਜਰੀਵਾਲ ਸਾਹਿਬ ਨੇ ਜਾਂ ਮਾਨਯੋਗ ਸੀਐਮ ਸਾਹਿਬ ਨੇ ਲੈਣਾ ਵਾ ਤੇ ਹੋ ਸਕਦਾ ਜਦੋਂ ਜਿਨ੍ਹਾਂ ਦਿਨਾਂ 'ਚ ਤੁਹਾਡੀ ਮੁਲਾਕਾਤ ਉਹਨਾਂ ਨਾਲ ਹੋਵੇ, ਤੁਸੀਂ ਇਹ ਕੁਐਸਚਨ ਉਹਨਾਂ ਨਾਲ ਕਰ ਸਕਦੇ ਹੋ।
ਸਰ, ਪਹਿਲ ਦੇ ਆਧਾਰ ਤੇ ਤੁਸੀਂ ਕਿਹੜਾ ਕੰਮ ਕਰਨਾ ਚਾਹੋਗੇ ਜਦੋਂ
ਮੈਂ ਪਹਿਲ ਦੇ ਆਧਾਰ ਤੇ ਸਭ ਤੋਂ ਜ਼ਿਆਦਾ ਮੈਨੂੰ ਜੋ ਪਿਛਲੇ ਦਿਨੀ ਸਾਡੇ ਬੱਚੇ ਜਿਹੜੇ ਖਾਸ ਤੌਰ ਤੇ ਦਲਿਤ ਸਮਾਜ ਦੇ ਜਿਹੜੇ ਬੱਚੇ ਆ, ਉਹਨਾਂ ਦੀਆਂ ਬਹੁਤ ਸਾਰੀਆਂ ਮੈਂ ਇਹਨਾਂ ਦਿਨਾਂ ਦੇ ਵਿੱਚ ਜਦੋਂ ਰਿਜ਼ਲਟ ਆਏ ਨੇ ਤਾਂ ਮੈਂ ਬਹੁਤ ਸਾਰੀਆਂ ਯੂਨੀਵਰਸਿਟੀਆਂ, ਬਹੁਤ ਸਾਰੇ ਕਾਲਜਸ ਤੇ ਸਕੂਲਾਂ ਦੇ ਵਿੱਚ ਉਹਨਾਂ ਦੀ ਐਡਮਿਸ਼ਨ ਨੂੰ ਲੈ ਕੇ ਬਹੁਤ ਸਮੱਸਿਆਵਾਂ ਨੂੰ ਮੈਂ ਨਜ਼ਦੀਕ ਤੋਂ ਦੇਖਿਆ ਵਾ। ਉਸ ਤੋਂ ਸਭ ਤੋਂ ਬੜੀ ਚੀਜ਼ ਜਿਹੜੀ ਮੈਂ ਉਹਨਾਂ ਦੇ ਵਜ਼ੀਫੇ ਨੂੰ ਲੈ ਕੇ ਦੇਖਿਆ ਵਾ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਖਾਸ ਤੌਰ ਤੇ ਮਾਨ ਸਨਮਾਨ ਦੀ ਲੜਾਈ ਆ, ਉਹਨੂੰ ਲੈ ਕੇ ਉਹਨੂੰ ਦੇਖਿਆ ਔਰ ਵਿਸ਼ੇਸ਼ ਤੌਰ ਤੇ ਲੁਧਿਆਣੇ ਨਾਲ ਸੰਬੰਧਿਤ ਜਿਹੜੀ ਆ ਸਾਡੇ ਮੁਲਾਜ਼ਮ ਵਿਚਾਰੇ ਜਿਹਨੇ ਪਿਛਲੇ ਦਿਨ ਅਸੀਂ ਲੜਾਈ ਲੜੀ ਸੀ ਔਰ ਲਗਭਗ ਉਹਨਾਂ ਨੂੰ ਵਿਚਾਰਿਆਂ ਨੂੰ ਬਹੁਤ ਲੰਬਾ ਸਮਾਂ ਹੋ ਗਿਆ, ਉਹਨਾਂ ਦੀ ਜਿਹੜੀ ਓਵਰ ਏਜ ਦੀ ਲੜਾਈ ਆ, ਲਗਭਗ 2000 ਦੇ ਕਰੀਬ ਨੇ, ਉਹਨਾਂ ਦੀ ਵੀ ਜਿਹੜੀ ਬੜੀ ਜਲਦ ਜਿਹੜੀ ਨਜ਼ਦੀਕ ਜਿਹੜਾ ਲੈ ਕੇ ਉਹਨਾਂ ਦਾ ਮਸਲਾ ਹੱਲ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਹਾਨੂੰ ਸਾਰਿਆਂ ਨੂੰ ਦੁਬਾਰਾ ਅਸੀਂ ਕਸ਼ਟ ਦੇਵਾਂਗੇ ਕਿ ਉਹਨਾਂ ਨੂੰ ਜਦੋਂ ਨਿਯੁਕਤੀ ਪੱਤਰ ਜਿਹੜੇ ਦਿੱਤੇ ਜਾਣਗੇ। ਇਸ ਤੋਂ ਇਲਾਵਾ ਬਹੁਤ ਸਾਰੇ ਧਾਰਮਿਕ ਮੁੱਦੇ ਵੀ ਨੇ, ਸਮਾਜਿਕ ਮੁੱਦੇ ਵੀ ਨੇ, ਆਰਥਿਕ ਮੁੱਦੇ ਵੀ ਨੇ, ਕਿਉਂਕਿ ਸਮਾਜ ਦੀ ਜਿਹੜੀ ਪੰਜਾਬ ਦੇ ਵਿੱਚ ਵਿਸ਼ੇਸ਼ ਤੌਰ ਤੇ ਮੈਂ ਕਹਿ ਸਕਦਾ ਕਿ ਪੰਜਾਬ ਦਾ ਜਿਹੜਾ ਦਲਿਤ ਆ, ਉਹ ਆਰਥਿਕ ਪੱਖੋਂ ਕਾਫੀ ਸਟਰੋਂਗ ਆ, ਲੇਕਿਨ ਫਿਰ ਵੀ ਬਹੁਤ ਸਾਰੇ ਮਾਮਲੇ ਐਸੇ ਆ ਜਿੱਥੇ ਉਹਨਾਂ ਦੀ ਸਮੇਂ-ਸਮੇਂ ਤੇ ਮੈਨੂੰ ਲੱਗਦਾ ਉਹਨਾਂ ਨਾਲ ਇਨ ਟੱਚ ਹੋ ਕੇ ਉਹਨਾਂ ਦੇ ਮਸਲੇ ਜਿਹੜੇ ਹੱਲ ਕਰਾਉਣ ਦੇ ਵਿੱਚ ਕੋਈ ਯੋਗਦਾਨ ਜਿਹੜਾ ਪਾਇਆ ਜਾ ਸਕਦਾ, ਪਾਉਣ ਦੀ ਕੋਸ਼ਿਸ਼ ਵੀ ਕਰਾਂਗਾ।